ਅਕਸਰ ਹੀ ਆਪਾਂ ਦੇਖਦੇ ਹਾਂ ਕਿ ਪੰਜਾਬ ਦੀ ਨੌਜਵਾਨੀ ਹੈ ਜੋ ਪੈਸਾ ਕਮਾਉਣ ਦੇ ਲਈ ਜਹਾਜ਼ ਭਰ ਭਰ ਕੇ ਬਾਹਰਲੇ ਦੇਸ਼ਾਂ ਵੱਲ ਰੁੱਖ ਕਰ ਰਹੇ ਹਨ। ਉੱਥੇ ਜੇਕਰ ਗੱਲ ਕੀਤੀ ਜਾਵੇ ਸੰਗਰੂਰ ਦੇ ਇੱਕ ਨੌਜਵਾਨ ਦੀ ਜੋ ਕਿ ਮਲੇਸ਼ੀਆ ਗਿਆ ਸੀ, ਸਾਢੇ ਪੰਜ ਸਾਲ ਉੱਥੇ ਰਿਹਾ, ਲੇਕਿਨ ਸਾਢੇ ਪੰਜ ਸਾਲਾਂ ਦੇ ਵਿੱਚ ਉਸਨੇ ਉੱਥੇ ਜੋ ਕੰਮ ਕਰਨਾ ਸੀ ਕੰਮਕਾਰ ਕੀਤਾ, ਲੇਕਿਨ ਆਪਣੇ ਦੇਸ਼ ਦੀ ਯਾਦ ਸਤਾਈ ਤੇ ਇੱਥੇ ਆ ਕੇ ਉਸਨੇ ਆਪਣਾ ਕੰਮਕਾਰ ਕਰ ਲਿਆ। ਬਾਈ ਦਾ ਕਹਿਣਾ ਹੈ ਕਿ ਹੁਣ ਉਹ ਸਕੂਨ ਭਰੀ ਜ਼ਿੰਦਗੀ ਜਿਉ ਰਿਹਾ ਹੈ ਕਿਉਂਕਿ ਆਪਣੇ ਪਰਿਵਾਰ ਦੇ ਵਿੱਚ ਹੈ, ਕਿਤੇ ਨਾ ਕਿਤੇ ਸ਼ਾਮ ਨੂੰ ਆਪਣੇ ਬੱਚਿਆਂ ਵਿੱਚ ਜਾ ਚਲਾ ਜਾਂਦਾ ਹੈ। ਤਾਂ ਬਾਈ ਦੱਸ ਰਿਹਾ ਸੀ ਕਿ ਬਾਹਰਲੇ ਦੇਸ਼ ਵਿੱਚ ਜਾ ਕੇ ਪੈਸੇ ਤਾਂ ਭਾਵੇਂ ਥੋੜ੍ਹੇ ਬਹੁਤ ਕਮਾ ਲਏ ਹੋਣ, ਲੇਕਿਨ ਕਿਤੇ ਨਾ ਕਿਤੇ ਇੱਕ ਇਹਨਾਂ ਨੂੰ ਖਮਿਆਜ਼ਾ ਭੁਗਤਣਾ ਪਿਆ ਕਿ ਜਦੋਂ ਇਹਨਾਂ ਦੀ ਮਾਤਾ ਜੀ ਦੀ ਡੈਥ ਹੋਈ ਤਾਂ ਇਹਨਾਂ ਤੋਂ ਉਹਨਾਂ ਦੇ ਸੰਸਕਾਰ 'ਤੇ ਵੀ ਇੱਥੇ ਆਇਆ ਨਹੀਂ ਸੀ ਗਿਆ। ਤਾਂ ਬਾਅਦ 'ਚੋਂ ਪਰਿਵਾਰ ਇਕੱਲਾ ਰਹਿ ਗਿਆ, ਛੋਟੇ ਛੋਟੇ ਬੱਚੇ ਸਨ। ਤਾਂ ਬਾਈ ਨੇ ਕਿਹਾ ਵੀ ਆਪਾਂ ਇੱਥੇ ਹੀ ਰਹਿ ਕੇ ਕੰਮ ਕਰਾਂਗੇ। ਤਾਂ ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ ਕਿ ਸਪੈਸ਼ਲ ਬਰਗਰ ਅਤੇ ਕੁਲਚੇ ਦੀ ਇਹਨਾਂ ਨੇ ਇੱਕ ਚਲਦੀ ਫਿਰਦੀ ਸ਼ਾਪ ਛੋਟੀ ਮੋਟੀ ਲਗਾ ਰੱਖੀ ਹੈ ਅਤੇ ਇਸ ਬਿਜ਼ਨਸ ਨੂੰ ਕੀਤੇ ਹਾਲੇ ਥੋੜ੍ਹਾ ਸਮਾਂ ਹੀ ਹੋਇਆ, ਲੇਕਿਨ ਬਿਜ਼ਨਸ ਬਾਈ ਦਾ ਬਹੁਤ ਵਧੀਆ ਚੱਲ ਰਿਹਾ ਤੇ ਪੰਜਾਬ ਦੀ ਉਸ ਨੌਜਵਾਨੀ ਨੂੰ ਇਹ ਇੱਕ ਸੰਦੇਸ਼ ਦਿੰਦੇ ਨੇ ਕਿ ਜੇ ਬੰਦਾ ਚਾਹੇ ਤਾਂ ਆਪਣੇ ਦੇਸ਼ ਵਿੱਚ ਰਹਿ ਕੇ ਵੀ, ਆਪਣੇ ਪੰਜਾਬ ਵਿੱਚ ਰਹਿ ਕੇ ਵੀ ਵਧੀਆ ਪੈਸਾ ਕਮਾ ਸਕਦਾ ਅਤੇ ਆਪਣੇ ਪਰਿਵਾਰ ਦੇ ਨਾਲ ਖੁਸ਼ੀ ਵਸੀ ਜ਼ਿੰਦਗੀ ਬਸਰ ਕਰ ਸਕਦਾ ਹੈ ਆਪਣੇ। ਲੇਕਿਨ ਜਿਵੇਂ ਪ੍ਰਵਾਸੀ ਹੁੰਦੇ ਨੇ ਕਿ ਉਹ ਵੀ ਇੱਥੇ ਰੇਹੜੀਆਂ ਲਗਾ ਕੇ ਕਾਮਯਾਬ ਹੁੰਦੇ ਨੇ, ਤਾਂ ਕਿਉਂ ਨਾ ਆਪਾਂ ਵੀ ਰੇਹੜੀ ਲਗਾਉਣ ਵਿੱਚ ਕੋਈ ਸ਼ਰਮ ਨਹੀਂ। ਤਾਂ ਗੱਲਬਾਤ ਕਰਾਂਗੇ, ਬਾਈ ਨਾਲ ਸਾਡੇ ਮੌਜੂਦ ਹੈ। ਕੀ ਨਾਮ ਵੀਰ ਜੀ ਆਪਣਾ?
ਗੁਰਿੰਦਰ ਸਿੰਘ ਹੈ ਜੀ ਮੇਰਾ ਨਾਮ।
ਗੁਰਿੰਦਰ ਸਿੰਘ ਜੀ, ਪਹਿਲਾਂ ਤਾਂ ਦੱਸੋ ਕਿ ਬਾਹਰ ਜਾਣ ਦਾ ਕਿਵੇਂ ਸਬੱਬ ਬਣਿਆ ਕਿ ਬਾਹਰ ਗਏ, ਉੱਥੇ ਰਹੇ, ਉੱਥੇ ਕੀ ਕਰਦੇ ਸੀਗੇ?
ਬਸ ਉੱਥੇ ਹੀ ਪੈਕਿੰਗ ਦਾ ਕੰਮ ਸੀਗਾ। ਮੇਰਾ ਜਾਣ ਦਾ ਹੈਗਾ ਸੀ ਇਰਾਦਾ ਕਾਫੀ ਟਾਈਮ ਦਾ ਵੀ ਉਰੇ ਦਸ ਬਾਰਾਂ ਹਜ਼ਾਰ ਰੁਪਏ 'ਚ ਕੋਈ ਨਹੀਂ ਬਣਦਾ ਸੀਗਾ। ਇੱਕ ਮੇਰਾ ਮਨ ਦੀ ਇੱਛਾ ਸੀ ਵੀ ਮੈਂ ਬਾਹਰ ਜਾਣਾ ਜੀ, ਅਤੇ ਫਿਰ ਮੈਂ ਗਿਆ ਸੀਗਾ ਜੀ। ਐ ਨਹੀਂ ਹੈਗਾ ਵੀ ਆਪਾਂ ਉੱਥੇ ਕੀਤਾ ਨਹੀਂ ਕੰਮ, ਕੰਮ ਉੱਥੇ ਵਧੀਆ ਕੀਤਾ। ਮੈंने ਸਾਢੇ ਪੰਜ ਸਾਲ ਕੰਮ ਕੀਤਾ ਜੀ ਉੱਥੇ, ਕੰਮ ਵੀ ਵਧੀਆ ਰਿਹਾ ਜੀ।
ਅੱਛਾ ਜੀ।
ਕੰਮ ਵੀ ਬਹੁਤ ਵਧੀਆ ਰਿਹਾ ਜੀ, ਕੰਮ ਦੀ ਕੋਈ ਇਹੋ ਜਿਹੀ ਗੱਲ ਨਹੀਂ ਹੈ, ਕੰਮ ਵੀ ਬਹੁਤ ਵਧੀਆ ਰਿਹਾ ਜੀ। ਕੰਮ ਵੀ ਕੋਈ ਮੈਨੂੰ ਘਾਟ ਨਹੀਂ ਰਹੀ। ਅਤੇ
ਜਿਵੇਂ ਹੁਣ ਲੋਕ ਕਹਿੰਦੇ ਨੇ ਕਿ ਉੱਥੇ ਆ ਕੇ ਕੰਮ ਨਹੀਂ ਮਿਲਦਾ, ਧੱਕੇ ਖਾਂਦੇ ਫਿਰਦੇ ਨੇ, ਜਾਂ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਬਥੇਰੀ ਦੁਨੀਆ ਜੀ ਹੁਣ ਵਿਹਲੀ ਬੈਠੀ ਉੱਥੇ। ਜਦੋਂ ਮੈਂ ਆਇਆ ਉੱਥੇ ਬਹੁਤ ਰੂਮਾਂ 'ਚ ਮੁੰਡੇ ਵਿਹਲੇ ਬੈਠੇ ਨੇ, ਦੋ ਦੋ ਢਾਈ ਢਾਈ ਲੱਖ ਰੁਪਏ ਲਗਾ ਕੇ ਜੀ। ਮੈਂ ਉਹ ਟਾਈਮ ਦੇ ਜੋ ਨਾਈਨਟੀ ਨਾਈਨ ਨਾਈਨਟੀ ਦੇ ਵਿੱਚ ਗਿਆ ਸੀ ਜੀ, ਅਤੇ ਉਹ ਤੋਂ ਮੈਂ ਲਾ ਕੇ ਗਿਆ ਸੀ ਇੱਕ ਲੱਖ ਰੁਪਏ ਲਾ ਕੇ ਗਿਆ ਸੀਗਾ ਅਤੇ ਆਪਾਂ ਨੂੰ ਵਧੀਆ ਕੰਮ ਕੀਤਾ ਜੀ। ਫਿਰ ਮਾੜਾ ਜਿਹਾ ਫੈਮਿਲੀ ਕਰਕੇ ਮੈਨੂੰ ਆਉਣਾ ਪਿਆ ਜੀ ਉਰੇ, ਅਤੇ ਮੈਨੇ ਸੋਚਿਆ ਵੀ ਹੁਣ ਮੈਂ ਉਰੇ ਹੀ ਕੰਮ ਕਰਨਾ ਜੀ।
ਸਾਢੇ ਪੰਜ ਸਾਲ ਉੱਥੇ ਰਹੇ ਹੋ, ਕਿਸ ਤਰ੍ਹਾਂ ਦਾ ਗੁਜ਼ਾਰਾ ਹੋਇਆ?
ਗੁਜ਼ਾਰਾ ਵਧੀਆ ਹੋਇਆ ਜੀ। ਐਵੇਂ ਕਹਿ ਮੈਂ ਤੁਹਾਨੂੰ, ਮੈਂ ਇੱਕ ਕੰਪਨੀ 'ਚ ਹੀ ਕੰਮ ਕੀਤਾ ਜੀ, ਤੁਸੀਂ ਸਰਚ ਵੀ ਮਾਰ ਸਕਦੇ ਹੋ। ਮੈਂ ਡੀ ਐਸ ਬੀ ਕੰਪਨੀ 'ਚ ਕੰਮ ਕੀਤਾ ਉੱਥੇ ਸ਼ਾਹ ਆਲਮ ਦੇ ਵਿੱਚ, ਵਧੀਆ ਕੰਮ ਸੀਗਾ ਉੱਥੇ, ਪਰ ਮੈਂ ਆਪਦੇ ਆਪ ਕੰਮ ਆਪਦਾ ਛੱਡ ਕੇ ਆਇਆ ਜੀ।
ਲੇਕਿਨ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਏਜੰਟਾਂ ਥਰੂ ਜਿਹੜਾ ਬੰਦਾ ਜਾਂਦਾ ਗਾ, ਕਿਤੇ ਨਾ ਕਿਤੇ ਉਹਨਾਂ ਦੀ ਸੈਲਰੀ ਚੋਂ ਜੋ ਪੈਸੇ ਕੱਟ ਲੈਂਦੇ ਨੇ ਜਾਂ ਪਾਸਪੋਰਟ ਰੱਖ ਲੈਂਦੇ ਨੇ।
ਉਹ ਬਥੇਰੇ ਹੈਗੇ ਨੇ ਜੀ, ਜੇ ਆਪਾਂ ਕਹੀਏ ਸੱਠ ਪਰਸੈਂਟ ਸਹੀ ਵੀ ਨੇ, ਚਾਲੀ ਪਰਸੈਂਟ ਰੋਂਗ ਵੀ ਨੇ ਜੀ। ਬਥੇਰੀ ਆਪਣੇ ਪੰਜਾਬੀ ਭਾਈ ਵੀ ਨੇ ਏਜੰਟ ਜਿਹੜੇ ਨੇਗੇ ਰੋਂਗ ਨੇਗੇ ਬਹੁਤ, ਜਿਹੜੇ ਕਿ ਉੱਥੇ ਬੁਲਾ ਲੈਂਦੇ ਨੇ, ਕਹਿ ਦਿੰਦੇ ਤੁਹਾਨੂੰ ਇੱਕ ਨੰਬਰ 'ਚ ਦੇਵਾਂਗੇ ਪਾਸਪੋਰਟ, ਪਰਮਿਟ ਦੇਵਾਂਗੇ, ਪਰ ਇਹੋ ਜਿਹਾ ਕੁਛ ਨਹੀਂ ਹੁੰਦਾ ਵੀਰੇ। ਢਾਈ ਢਾਈ ਲੱਖ ਰੁਪਏ ਲਾ ਕੇ ਵੀ ਦੋ ਨੰਬਰ 'ਚ ਬੈਠੀ ਜਨਤਾ ਉੱਥੇ।
ਕਿਤੇ ਨਾ ਕਿਤੇ ਆਪਣੇ ਪੰਜਾਬੀ ਪੰਜਾਬੀਆਂ ਨਾਲ ਧੋਖਾ ਕਰੀ ਜਾ ਰਹੇ ਯਾਨੀ ਕਿ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ। ਪਹਿਲਾਂ ਇੰਨਾ ਸੁਣਿਆ ਨਹੀਂ ਸੀ ਪੰਜਾਬੀ, ਹੁਣ ਬਹੁਤ ਜ਼ਿਆਦਾ ਧੋਖਾ ਕਰਦੇ ਨੇ ਉੱਥੇ ਪੰਜਾਬੀ ਏਜੰਟ ਵੀ।
ਜਦੋਂ ਬਾਹਰ ਗਏ ਹੋਵੋਗੇ ਉਦੋਂ ਕੀ ਕੰਮ ਕਾਰ ਸਿੱਖ ਕੇ ਗਏ ਸੀ ਜਾਂ ਉੱਥੇ ਸਿੱਖਿਆ ਕੋਈ ਆ ਕੇ?
ਨਹੀਂ, ਉੱਥੇ ਪੈਕਿੰਗ ਦਾ ਕੰਮ ਸੀ ਜੀ, ਜਿਵੇਂ ਕੋਸਮੈਟਿਕ ਦਾ ਲਾ ਲਓ ਜਾਂ ਏਵਨ ਦਾ ਲਾ ਲਓ ਜਾਂ ਐਵੇਂ ਕੋਸਮੈਟਿਕ ਦਾ ਹੀ ਕੰਮ ਜ਼ਿਆਦਾ ਉੱਥੇ। Packing wear house wear house ਦਾ ਹੀ ਕੰਮ ਹੁੰਦਾ ਜੀ ਉੱਥੇ। ਉੱਥੇ ਜ਼ਿਆਦਾ ਵੇਅਰ ਹਾਊਸ ਦਾ ਹੀ ਕੰਮ ਹੁੰਦਾ ਜੀ, ਕੋਈ ਐ ਨਹੀਂ ਗਾ ਲੇਬਰ ਦਾ ਕੰਮ ਹੋਊਗਾ, ਵੇਅਰ ਹਾਊਸ ਦਾ ਹੀ ਕੰਮ ਹੁੰਦਾ। ਪਰ ਜਿਹਨੂੰ ਮਿਲ ਜੇ ਤਾਂ ਵਧੀਆ ਗੱਲ ਹੈ, ਜਿਹੜਾ ਕੰਪਨੀ ਦੇ ਥਰੂ ਵਗ ਜੇ ਜੀ। ਬਾਕੀ ਬਥੇਰੀ ਜਨਤਾ ਵਿਹਲੀ ਵੀ ਬੈਠੀ ਆ ਉੱਥੇ।
ਜਿਵੇਂ ਜਿਵੇਂ ਆਪਾਂ ਦੇਖਦੇ ਹਾਂ ਕਿ ਕੈਨੇਡਾ ਅਮਰੀਕਾ ਦੇ ਵਿੱਚ ਉਹ ਦੱਸਦੇ ਨੇ ਲੋਕਾਂ, ਵੀਡੀਓ ਵਾਇਰਲ ਹੁੰਦੀਆਂ ਨੇ ਕਿ ਅਠਾਰਾਂ ਅਠਾਰਾਂ ਘੰਟੇ, ਬਾਰਾਂ ਬਾਰਾਂ ਘੰਟੇ, ਸੋਲਾਂ ਸੋਲਾਂ ਘੰਟੇ ਕੰਮਕਾਰ ਕਰਦੇ ਨੇ, ਵੀ ਧੱਕਾ ਕਰਨਾ ਸਰੀਰ ਨਾਲ ਧੱਕਾ ਕਰਨਾ ਪੈਂਦਾ ਗਾ। ਕਿੰਨੀ ਗੱਲ ਸੱਚ ਹੈ?
ਨਹੀਂ, ਸਹੀ ਗੱਲ ਹੈ ਜੀ, ਹੁਣ ਤੁਸੀਂ ਦੇਖਦੇ ਹੀ ਹੋ, ਆਪਾਂ ਸੋਸ਼ਲ ਮੀਡੀਆ ਦੇਖਦੇ ਹਾਂ, ਹੁਣ ਕਈ ਕੁੜੀਆਂ ਤਾਂ ਬੱਠਲ ਵੀ ਚੱਕ ਰਹੀਆਂ ਨੇ ਸੀਮਿੰਟ ਦੇ, ਉਹ ਚੱਕ ਰਹੀਆਂ, ਮੈਂ ਦੇਖਦਾ ਗਾ। ਹੁਣ ਟਿਕਟੋਕ ਮੇਰੇ ਕੋਲੇ ਹੁਣ ਵੀ ਚੱਲਦੀ ਆ, ਟਿਕਟੋਕ ਮੇਰੇ ਕੋਲੇ ਅਜੇ ਵੀ ਚੱਲ ਰਹੀ ਹੈ, ਮੈਂ ਦਿਖਾ ਸਕਦਾ ਤੁਹਾਨੂੰ ਪ੍ਰੂਫ, ਉੱਧਰਲੀ ਚੱਲ ਰਹੀ ਹੈ ਮੇਰੇ ਕੋਲੇ ਟਿਕਟੋਕ, ਮੈंने ਐਪ ਡਾਊਨਲੋਡ ਕੀਤਾ ਹੋਇਆ। ਬਥੇਰੀ ਹੋਣੀ ਆ, ਪੱਚੀ ਪੱਚੀ ਲੱਖ ਰੁਪਏ ਲੱਗ ਜਾਂਦੇ। ਜੇ ਮੇਰੇ ਵਰਗੇ ਕੋਲੇ ਪੱਚੀ ਲੱਖ ਹੋਵੇ ਤਾਂ ਮੈਂ ਉਹੀ ਬਿਜ਼ਨਸ ਕਰਾਂ। ਕਈ ਲੋਕ ਜਾਂਦੇ ਨੇ ਨਾ ਪੱਚੀ ਪੱਚੀ ਲੱਖ ਲਾ ਕੇ, ਘਰੋਂ ਚੰਗੇ ਨੇਗੇ ਜਿਹੜੇ, ਜ਼ਮੀਨਾਂ ਪਿੱਛੇ ਪਈਆਂ ਨੇਗੀਆਂ, ਉਹ ਵੀ ਜਾਂਦੇ ਪੱਚੀ ਪੱਚੀ ਲੱਖ ਰੁਪਏ ਲਾ ਕੇ। ਜੇ ਸਾਡੇ ਵਰਗਿਆਂ ਕੋਲੇ ਹੋਵੇ ਤਾਂ ਸਾਨੂੰ ਜਾਣ ਦੀ ਲੋੜ ਹੀ ਨਾ ਪਵੇ, ਅਸੀਂ ਉਹਦੀ ਚਾਰ ਪੰਜ ਲੱਖ ਰੁਪਏ ਲਾ ਕੇ ਬਿਜ਼ਨਸ ਕਰੀਏ।
ਪੱਚੀ ਪੱਚੀ ਲੱਖ ਲਗਾ ਕੇ ਵੀ ਉੱਥੇ ਉਹਨਾਂ ਨੂੰ ਕਰਨੀ ਦਿਹਾੜੀ ਇਹ ਪੈਂਦੀ ਹੈ, ਤੇ ਪੱਚੀ ਲੱਖ ਲਗਾਏ ਦਾ ਵੀ ਕੀ ਫਾਇਦਾ ਹੈ?
ਦਿਹਾੜੀ ਪੈਣੀ ਹੈ, ਫਾਇਦਾ ਨਹੀਂ ਹੈਗਾ ਕੋਈ ਜੀ। ਜਾਂ ਤਾਂ ਐਂ ਵੀ ਆਪਾਂ ਨੇ ਕੁਰਸੀ 'ਤੇ ਬੈਠਣਾ, ਔਡਰ ਮਾਰਨਾ, ਫਿਰ ਤਾਂ ਆਪਾਂ ਮੰਨੀਏ। ਕੋਈ ਇਹੋ ਜਿਹਾ ਕੋਈ ਨਹੀਂ ਹੈਗਾ ਜੀ।
ਉਹ ਪੱਚੀ ਪੱਚੀ ਤੀਹ ਲੱਖ ਰੁਪਏ ਜੇ ਆਪਾਂ ਇੱਥੇ ਲਗਾ ਕੇ ਇੱਥੇ ਕੰਮ ਕਾਰ ਕਰੀਏ ਤਾਂ ਇੱਥੇ ਵੀ ਚੱਲ ਸਕਦਾ ਆਪਣਾ।
ਬਹੁਤ ਵਧੀਆ ਜੀ, ਬਹੁਤ ਵਧੀਆ।
ਜਿਵੇਂ ਤੁਸੀਂ ਆਪਣਾ ਛੋਟਾ ਮੋਟਾ ਕੰਮ ਕੀਤਾ ਗਾ ਤਾਂ ਅੱਗੇ ਵਧ ਸਕਦਾ।
ਹਾਂ ਜੀ ਹਾਂ, ਹੁਣ ਮੈਂ ਚਾਲੀ ਹਜ਼ਾਰ, ਚਾਲੀ ਹਜ਼ਾਰ, ਪੰਤਾਲੀ ਹਜ਼ਾਰ, ਪੰਜਾਹ ਹਜ਼ਾਰ ਰੁਪਏ ਨਾਲ ਸਟਾਰਟ ਕੀਤਾ ਜੀ ਕੰਮ। ਇੰਨੇ ਨਾਲ ਹਰੇਕ ਕੋਈ ਕਰ ਸਕਦਾ। ਜਿਹੜਾ ਕਾਰਡ ਦਾ ਕੰਮ ਹੈਗਾ, ਤੀਹ ਪੈਂਤੀ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਕੰਮ। ਬਾਕੀ ਮਾਰਕੀਟ ਹੌਲੀ ਹੌਲੀ ਬਣਦੀ ਹੈ, ਤੁਹਾਨੂੰ ਪਤਾ ਹੀ ਕੰਮ ਨਵਾਂ ਹੁੰਦਾ ਹੈਗਾ, ਹੌਲੀ ਹੌਲੀ ਰਿਸਪੋਂਸ ਮਿਲਦਾ। ਪਰ ਮੇਰਾ ਵਧੀਆ ਚੱਲ ਰਿਹਾ ਹੈਗਾ, ਮੈਂ ਵੀ ਕਹਦਾ ਤੁਹਾਨੂੰ, ਮੈਂ ਵੀ ਕਹਦਾ ਵੀ ਨਹੀਂ ਚੱਲ ਰਿਹਾ ਵਧੀਆ, ਵਧੀਆ ਚੱਲ ਰਿਹਾ ਜੀ।
ਇੱਕ ਸੁਣਨ 'ਚ ਵੀ ਆਇਆ ਸੀ, ਤੁਸੀਂ ਇੱਕ ਵੀਡੀਓ ਵਾਇਰਲ ਕਰੀ ਸੀ, ਕਿਹਾ ਸੀ ਕਿ ਪੰਜਾਬੀ ਨੇ ਜੋ ਪ੍ਰਵਾਸੀਆਂ ਦੀ ਰੇਹੜੀਆਂ 'ਤੇ ਜ਼ਿਆਦਾ ਜਾ ਕੇ ਖਾਣਾ ਪਸੰਦ ਕਰਦੇ ਨੇ ਤੇ ਆਪਣੇ ਪੰਜਾਬ ਦੇ ਜੋ ਨੌਜਵਾਨ ਹਨ ਕਿਤੇ ਨਾ ਕਿਤੇ ਉਹਨਾਂ ਨੂੰ ਇਗਨੋਰ ਕੀਤਾ ਜਾਂਦਾ ਹੈ।
ਜੇ ਆਪਣੇ ਪੰਜਾਬੀ ਆਪਣੇ ਪੰਜਾਬੀ ਭਾਈ ਦੀ ਸਪੋਰਟ ਕਰਨਾ ਜੀ, ਆਪਣਾ ਪੰਜਾਬੀ ਭਾਈ ਕੋਈ ਬਾਹਰ ਨੂੰ ਭੱਜੇ ਨਾ, ਠੀਕ ਹੈ। ਨਹੀਂ, ਆਪਣੇ ਪੰਜਾਬੀ ਜ਼ਿਆਦਾ ਸਪੋਰਟ ਨਹੀਂ ਕਰਦੇ। ਉਹ ਸਮਝਦਾਰ ਹੋਗੇ, ਸਪੋਰਟ ਕਿਹਨਾਂ ਨੂੰ ਕਰਦੇ ਨੇ।
ਆਪਾਂ ਦੇਖਦੇ ਹਾਂ ਕਿ ਪ੍ਰਵਾਸੀ ਜੋ ਭਈਏ ਨੇ ਇੱਥੇ ਆ ਕੇ ਰਹਿਣ ਲੱਗ ਗਏ, ਰੇਹੜੀਆਂ ਲਗਾਈਆਂ, ਸਬਜ਼ੀਆਂ ਵੇਚੀਆਂ, ਤੇ ਇਹਨਾਂ ਕਾਰੋਬਾਰ ਦੇ ਵਿੱਚ ਹੀ ਉਹਨਾਂ ਨੇ ਆਪਣੇ ਘਰ-ਬਾਰ ਵਧੀਆ ਬਣਾ ਰੱਖੇ ਨੇ। ਕੋਈ ਪੇਂਟ ਦਾ ਕੰਮ ਕਰਦਾ ਵਧੀਆ ਬਣਾ ਰੱਖੇ ਨੇ। ਤੇ ਜੇ ਆਪਾਂ ਚਾਹੀਏ ਤਾਂ ਮਿਹਨਤ ਕਰਕੇ ਖਾ ਸਕਦੇ ਹਾਂ, ਤਾਂ ਆਪਾਂ ਵੀ ਕਿਤੇ ਨਾ ਕਿਤੇ ਆਪਣਾ ਮਕਾਨ ਕਾਰੋਬਾਰ ਵਧੀਆ ਕਰ ਸਕਦੇ ਹਾਂ।
ਹਾਂ ਜੀ ਹਾਂ, ਵਧੀਆ ਜੀ। ਹੁਣ ਤੁਹਾਨੂੰ ਪਤਾ ਸੱਤਰ ਅੱਸੀ ਪਰਸੈਂਟ ਤਾਂ ਇੱਥੇ ਆਪਣੇ ਉਹਨਾਂ ਦੀ ਚੱਲਦੀ ਹੈ ਜੀ ਜ਼ਿਆਦਾ, ਸੱਤਰ ਪਰਸੈਂਟ ਉਹਨਾਂ ਕੋਲ ਹੀ ਕੰਮ ਨੇਗੇ ਜ਼ਿਆਦਾ। ਆਪਣਾ ਪੰਜਾਬੀ ਬੰਦਾ ਦਿਖਾਓ ਮੈਨੂੰ ਕਿੱਥੇ ਰੇਹੜੀ ਲਾਉਂਦਾ ਜੀ, ਕੋਈ ਨਹੀਂ ਲਾਉਂਦਾ ਜੀ। ਪੰਜਾਬੀ ਬੰਦਾ ਕੋਈ ਨਹੀਂ ਕੰਮ ਕਰਦਾ ਆਪਣਾ, ਕਰਦਾ ਕੋਈ ਪੰਜਾਬੀ ਬੰਦਾ? ਨਹੀਂ ਕਰਦਾ ਜੀ। ਵੀਹ ਤੀਹ ਚਾਲੀ ਪਰਸੈਂਟ ਮਸਾਂ ਕਰ ਰਹੇ ਨੇ ਆਪਣੇ ਕੰਮ, ਬਾਕੀ ਤਾਂ ਉਹੀ ਨਹੀਂ ਜੀ ਤੁਹਾਨੂੰ ਪਤਾ।
ਸੁਣਨ ਚ ਆਏਗਾ ਕਿ ਤੁਹਾਨੂੰ ਇੱਕ ਖਮਿਆਜ਼ਾ ਵੀ ਭੁਗਤਣਾ ਪਿਆ ਜਦੋਂ ਬਾਹਰ ਗਏ ਸੀ, ਮਾਂ ਦੇ ਮਾਂ ਦੀ ਡੈਥ ਹੋਈ ਮਦਰ ਦੀ, ਤਾਂ ਉਹਨਾਂ ਦੇ ਸੰਸਕਾਰ ਤੇ ਵੀ ਨਹੀਂ ਆ ਸਕੇ।
ਨਹੀਂ ਆ ਸਕੇ ਜੀ, ਮਜਬੂਰੀ ਸੀਗੀ ਤਾਂ ਨਹੀਂ ਆ ਸਕੇ ਜੀ। ਮਾੜਾ ਜਿਹਾ ਪਰਮਿਟ ਰੀਨਿਊ ਕਰਵਾਉਣਾ ਸੀਗਾ, ਉਹਦੇ ਕਰਕੇ ਬਹੁਤ ਦਿੱਕਤ ਆ ਗਈ।
ਕਿਤੇ ਨਾ ਕਿਤੇ ਮਨ 'ਚ ਤਾਂ ਖੋਹ ਪੈਂਦੀ ਹੋਊ ਯਾਰ ਕਿ ਮਾਂ ਤਾਂ ਗੁਜ਼ਰ ਗਈ ਹੈ ਨਾ, ਵੀ ਸੰਸਕਾਰ ਤੇ ਜਾਣਾ ਸੀਗਾ।
ਹਾਂਜੀ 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 ਹਾਂਜੀ, ਇਹ ਤਾਂ ਹੈ ਜੀ, ਇਹ ਤਾਂ ਫਿਰ ਜ਼ਰੂਰੀ ਹੈ ਜੀ। ਹੁਣ ਮਾਂ ਤਾਂ ਸਭ ਤੋਂ ਵੱਡੀ ਮਾਂ ਹੀ ਹੁੰਦੀ ਹੈ, ਮਾਂ ਬਾਪ ਹੀ ਹੁੰਦੇ ਨੇ, ਹੋਰ ਕੀ ਹੁੰਦਾ ਬੰਦੇ ਲਈ, ਕੁਛ ਵੀ ਨਹੀਂ ਹੈਗਾ।
ਕੰਮਕਾਰ ਤਾਂ ਚੱਲਦੇ ਰਹਿੰਦੇ ਨੇ, ਪਰ ਇਹ ਵਕਤ ਬਹੁਤ ਮਾੜਾ ਹੁੰਦਾ ਬੰਦੇ।
ਕਿੰਨੇ ਸਾਲ ਬਾਹਰ ਲਗਾ ਕੇ ਆਏ ਹੋ?
ਮੈਂ ਸਾਢੇ ਪੰਜ ਸਾਲ ਲਾਏ ਜੀ, ਪੂਰੇ ਸਾਢੇ ਪੰਜ ਸਾਲ ਲਾ ਕੇ ਆਇਆ।
ਤੇ ਜੇਕਰ ਗੱਲ ਕੀਤੀ ਜਾਵੇ, ਮੈਰਿਜ ਹੋਈ ਹੋਈ ਹੈ, ਕਿੰਨੇ ਬੱਚੇ ਨੇ?
ਮੇਰੇ ਕੋਲ ਦੋ ਬੇਟੀਆਂ ਨੇ ਜੀ। ਹਾਂਜੀ, ਇੱਕ ਛੇ ਸਾਲ ਦੀ, ਇੱਕ ਚੌਦਾਂ ਸਾਲ ਦੀ ਹੈ। ਹਾਂਜੀ।
ਜਦੋਂ ਬਾਹਰ ਗਏ ਸੀ ਉਦੋਂ ਕਿੰਨੇ ਸਾਲ ਦੇ ਸੀਗੇ?
ਉਦੋਂ ਇੱਕ ਲਾ ਲਓ ਤੁਸੀਂ ਨੌ ਕੁ ਸਾਲ ਦੀ ਲਾ ਲਓ ਜੀ, ਇੱਕ ਸਾਲ ਕੁ ਦੀ ਸੀ ਮਸਾਂ।
ਫਿਰ ਹੁਣ ਮਨ ਨੂੰ ਇਹ ਸਕੂਨ ਤਾਂ ਹੋਣਾ ਵੀ ਸ਼ਾਮ ਨੂੰ ਬੱਚਿਆਂ ਦੇ ਘਰੇ ਵਗ ਜਾਂਦੇ ਆ ਪੈਸੇ ਕਮਾ ਕੇ।
ਹਾਂਜੀ ਹਾਂ, ਹੁਣ ਐਂ ਵੀ ਸਵੇਰੇ ਆਰਾਮ ਨਾਲ ਟੋਰਨਾ, ਗਿਆਰਾਂ ਵਜੇ ਆਈਦਾ, ਰਾਤ ਨੂੰ ਸਾਢੇ ਅੱਠ ਵੀ ਵੱਜ ਜਾਈਦਾ, ਨੌ ਵਜੇ ਵੀ ਵੱਜ ਜਾਈਦਾ। ਆਪਾਂ ਖੜ੍ਹੇ ਉਰੇ ਰਾਜਿਆਂ ਵਾਂਗੂ ਜੀ,
ਕੋਈ ਰੋਕਣ ਟੋਕਣ ਵਾਲੇ ਆਪਣਾ ਕੰਮ ਕਾਰ ਹੈ ਨਾ।
ਰੋਕਣ ਟੋਕਣ ਵਾਲਾ ਕੋਈ ਨਹੀਂ ਹੈਗਾ ਜੀ। ਜੇ ਆਪਾਂ ਕਿਸੇ ਦੇ ਥੱਲੇ ਵੀ ਅੰਡਰ ਵੀ ਕੰਮ ਕਰਦਾ, ਉਹ ਦਸ ਬਾਰਾਂ ਹਜ਼ਾਰ ਤੋਂ ਵੱਧ ਨਹੀਂ ਦਊਗਾ, ਉਹਨੇ ਨਾਲ ਖਰਚਾ ਨਹੀਂ ਚੱਲਦਾ ਜੀ।
ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਆਪਾਂ ਦੇਖਿਆ ਗਾ ਕਿ ਰੁਜ਼ਗਾਰ ਨਹੀਂ ਮਿਲਦਾ, ਜੇ ਕੋਈ ਆਪਣਾ ਛੋਟਾ ਮੋਟਾ ਕੰਮ ਕਰਨ ਤੋਂ ਵੀ ਕਾਰ ਤੋਂ ਵੀ ਕਰਨ ਤੋਂ ਵੀ ਕਤਰਾਉਂਦੇ ਨੇ, ਨਸ਼ਿਆਂ ਵੱਲ ਪੈ ਜਾਂਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨਸ਼ਿਆਂ ਵੱਲ ਤਾਂ ਹੁਣ ਤੁਹਾਨੂੰ ਪਤਾ ਸਾਰੀ ਮੰਡੀਰੀ ਫਿਰਦੀ ਹੈ। ਸਰਕਾਰਾਂ ਵਧੀਆ ਹੋਣ ਤਾਂ ਨਸ਼ਾ ਵੀ ਨਾ ਵਿਕੇ ਜੀ। ਸਰਕਾਰਾਂ ਵਧੀਆ, ਪਹਿਲਾਂ ਕਹਿੰਦੇ ਸੀ ਉਹ ਸਰਕਾਰ ਵਧੀਆ, ਉਹ ਸਰਕਾਰ ਵਧੀਆ, ਹੁਣ ਕਹਿੰਦੇ ਆਮ ਆਦਮੀ ਪਾਰਟੀ ਵਧੀਆ ਹੈਗੀ। ਆਮ ਆਦਮੀ ਨੇ ਕੀ ਕਰਤਾ ਕਰਤਾ ਸੀ ਮਜ਼ਦੂਰੀ ਰਿਹਾ ਨਾ। ਕਹਿੰਦੇ ਸੀ ਆਹ ਕੁਛ ਮਿਲੂ, ਆਹ ਕੁਛ ਮਿਲੂ, ਕਿਸੇ ਨੂੰ ਕੁਛ ਨਹੀਂ ਮਿਲਦਾ ਜੀ। ਕੋਈ ਸਰਕਾਰ ਆ ਜੇ, ਕਰਨੀ ਮਿਹਨਤ ਹੀ ਪੈਣੀ ਹੈ ਬੰਦੇ ਨੂੰ।
ਨਹੀਂ, ਜਿਵੇਂ ਤੁਸੀਂ ਕੰਮਕਾਰ ਕਰ ਰਹੇ ਹੋਗੇ, ਕੋਈ ਨਸ਼ਾ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾ ਆ ਕੇ।
ਹਾਂ,
ਜੇਕਰ ਤੁਸੀਂ ਕੰਮਕਾਰ ਕੀਤਾ ਤਾਂ ਉਹਨਾਂ ਨੂੰ ਵੀ ਤਾਂ ਤੁਹਾਡੇ ਤੋਂ ਦੇਖ ਕੇ ਸਿੱਖਣਾ ਚਾਹੀਦਾ ਕਿ ਜਦੋਂ ਇਹ ਕਰ ਸਕਦੇ ਨੇ ਤਾਂ ਅਸੀਂ ਵੀ ਕਰ ਸਕਦੇ ਹਾਂ, ਨਸ਼ਿਆਂ ਵੱਲ ਨਾ ਜਾਈਏ।
ਅਸੀਂ ਤਾਂ ਇਹ ਸਲਾਹ ਦੇਵਾਂਗੇ ਜੀ, ਨਸ਼ਿਆਂ ਵੱਲ ਕੋਈ ਜਾਵੇ ਨਾ, ਕੰਮ ਕਾਰ ਆਪਣਾ ਭਾਈ, ਆਪਣਾ ਪੰਜਾਬੀ ਭਾਈ ਕਰੇ, ਆਪਣੇ ਪੰਜਾਬੀ ਭਾਈ ਦੀ ਸਪੋਰਟ ਕਰੇ, ਤਾਂ ਆਪ ਹੀ ਪੰਜਾਬ ਦੀ ਤਰੱਕੀ ਹੋ ਜਾਣੀ ਹੈ ਜੀ।
ਜੀ ਬਿਲਕੁਲ, ਇਹ ਸਾਨੂੰ ਵੀਰ ਜੀ ਸਾਡੇ ਨਾਲ ਜਿਨ੍ਹਾਂ ਨੇ ਦੱਸਿਆ ਕਿ ਢਾਈ ਜੋ ਸਾਢੇ ਪੰਜ ਸਾਲ ਇਹ ਬਾਹਰ ਰਹੇ ਨੇ ਤਾਂ ਉਸ ਦਾ ਖਮਿਆਜ਼ਾ ਕਿਤੇ ਨਾ ਕਿਤੇ ਭੁਗਤਣਾ ਪਿਆ। ਉਹ ਸਾਰੀ ਉਮਰ ਇਹਨਾਂ ਨੂੰ ਜੋ ਦਰਦ ਹੈ ਮਹਿਸੂਸ ਹੁੰਦਾ ਰਹੇਗਾ, ਕਿਉਂਕਿ ਮਾਂ ਨੂੰ ਇੱਕ ਰੱਬ ਦਾ ਰੂਪ ਦਿੱਤਾ ਗਿਆ ਗਾ, ਰੱਬ ਦਾ ਦਰਜਾ ਦਿੱਤਾ ਗਿਆ ਗਾ, ਵੀ ਉਸ ਦਾ ਜਦੋਂ ਦੇਹਾਂਤ ਹੁੰਦਾ ਤਾਂ ਵੀਰ ਜੀ ਦੱਸ ਰਹੇ ਨੇ ਕਿ ਉਹਨਾਂ ਦੇ ਦੇਹਾਂਤ 'ਤੇ ਨਾ ਆ ਸਕੇ, ਤਾਂ ਇਸ ਦਾ ਸਾਰਾ ਸਾਰੀ ਉਮਰ ਇਹਨੂੰ ਇਹ ਜੋ ਹੈ ਪਛਤਾਵਾ ਰਹੇਗਾ। ਲੇਕਿਨ ਕਿਤੇ ਨਾ ਕਿਤੇ ਬਾਈ ਨੇ ਆਮ ਜੋ ਆਪਣੇ ਜੋ ਪੰਜਾਬ ਦੇ ਨੌਜਵਾਨ ਹਨ ਬਾਹਰਲੇ ਦੇਸ਼ਾਂ ਵੱਲ ਰੁੱਖ ਕਰਦੇ ਹਨ ਜਾਂ ਕੋਈ ਛੋਟਾ ਮੋਟਾ ਕੰਮਕਾਰ ਕਰਨ ਤੋਂ ਕਤਰਾਉਂਦੇ ਹਨ ਤਾਂ ਕੋਈ ਨਸ਼ਿਆਂ ਵੱਲ ਪੈ ਜਾਂਦਾ ਹੈ, ਤਾਂ ਬਾਈ ਨੇ ਉਹਨਾਂ ਨੂੰ ਇੱਕ ਮੈਸੇਜ ਦਿੱਤਾ ਵੀ ਜੇ ਉਹ ਚਾਹਣ ਤਾਂ ਕੰਮਕਾਰ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਛੋਟੇ ਕੰਮ ਤੋਂ ਕਰਕੇ ਆਪਾਂ ਅੱਗੇ ਵੱਧ ਸਕਦੇ ਹਾਂ। ਸੰਗਰੂਰ ਤੋਂ ਗੁਰਵਿੰਦਰ ਸਿੰਘ, sky news Punjab.